ਅਮਰੀਕੀ ਸੈਨੇਟ ਦੇ ਵੱਲੋਂ ਪਾਸ ਕੀਤੇ ਬਿਗ ਬਿਊਟੀਫੁਲ ਬਿੱਲ ਕਾਨੂੰਨ ਭਾਰਤੀਆਂ ਨੂੰ ਵੱਡੀ ਰਾਹਤ ਦੇਣ ਵਾਲਾ ਹੈ। ਰੈਮਿਟੈਂਸ ਟੈਕਸ ਦੇ ਵਿੱਚ ਕਟੌਤੀ ਕਰਕੇ ਸਰਕਾਰ ਨੇ ਭਾਰਤੀਆਂ ਨੂੰ ਰਾਹਤ ਦਿੱਤੀ ਹੈ। ਹੁਣ ਅਮਰੀਕਾ ਰਹਿੰਦੇ ਭਾਰਤੀ ਆਸਾਨੀ ਤੇ ਸੁਰੱਖਿਅਤ ਢੰਗ ਦੇ ਨਾਲ ਪੈਸੇ ਭਾਰਤ ਭੇਜ ਸਕਦੇ ਨੇ। ਪਰ ਤੁਹਾਨੂੰ ਦੱਸਾਂਗੇ ਕਿ ਟੈਕਸ ਬਚਾਉਣ ਲਈ ਕਿਹੜੇ-ਕਿਹੜੇ ਤਰੀਕੇ ਅਪਣਾਉਣੇ ਚਾਹੀਦੇ ਨੇ ਅਤੇ ਕਿਹੜੇ ਤਰੀਕਿਆਂ ਤੋਂ ਬਚਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਵਿੱਚ ਰਹਿੰਦੇ NRIs ਭਾਰਤੀਆਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਅਮਰੀਕੀ ਸੈਨੇਟ ਨੇ ਵਿਦੇਸ਼ੀਆਂ ਨੂੰ ਪੈਸੇ ਭੇਜਣ ਤੇ ਲਗਾਏ ਜਾਣ ਵਾਲੇ ਟੈਕਸ ਦੀ ਦਰ ਨੂੰ 5% ਤੋਂ ਘਟਾ ਕੇ 1% ਕਰ ਦਿੱਤਾ ਹੈ, ਜੋ 1 ਜਨਵਰੀ 2026 ਤੋਂ ਲਾਗੂ ਹੋਵੇਗਾ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜੇਕਰ NRIs ਖਾਸ ਤਰੀਕਿਆਂ ਜਿਵੇਂ ਕਿ ACH, automatic clearance house transfer, debit card ਜਾਂ ਫਿਰ ਕ੍ਰੈਡਿਟ ਕਾਰਡ ਦੇ ਰਾਹੀਂ ਪੈਸੇ ਭੇਜਦੇ ਨੇ, ਤਾਂ ਉਹਨਾਂ ਨੂੰ 1% ਟੈਕਸ ਨਹੀਂ ਦੇਣਾ ਪਵੇਗਾ। ਇਸ ਖਬਰ ਨੇ ਅਮਰੀਕਾ ਦੇ ਵਿੱਚ ਰਹਿੰਦੇ ਭਾਰਤੀਆਂ ਨੂੰ ਵੱਡੀ ਰਾਹਤ ਦਿੱਤੀ ਹੈ, ਕਿਉਂਕਿ ਇਹ ਉਹਨਾਂ ਦੇ ਪਰਿਵਾਰਾਂ ਤੇ ਭਾਰਤ ਦੇ ਵਿੱਚ ਨਿਵੇਸ਼ ਕਰਨ ਦੇ ਲਈ ਪੈਸੇ ਭੇਜਣ ਦੀ ਪ੍ਰਕਿਰਿਆ ਨੂੰ ਸੌਖਾ ਤੇ ਸਸਤਾ ਬਣਾਉਂਦੀ ਹੈ। ਅਮਰੀਕੀ ਸਰਕਾਰ ਨੇ ਵਨ ਬਿਗ ਬਿਊਟੀਫੁਲ ਬਿੱਲ ਦੇ ਹਿੱਸੇ ਵਜੋਂ ਗੈਰ ਅਮਰੀਕੀ ਨਾਗਰਿਕਾਂ, ਜਿਨ੍ਹਾਂ ਦੇ ਵਿੱਚ NRIs, green card ਧਾਰਕ, H1B visa ਤੇ F1 visa ਧਾਰਕ ਅਤੇ ਵਿਦੇਸ਼ੀ ਵਿਦਿਆਰਥੀ ਸ਼ਾਮਿਲ ਨੇ, ਉਹਨਾਂ ਦੇ ਵੱਲੋਂ ਵਿਦੇਸ਼ ਨੂੰ ਭੇਜੇ ਜਾਣ ਵਾਲੇ ਪੈਸਿਆਂ ਤੇ ਇੱਕ ਨਵਾਂ ਟੈਕਸ ਲਗਾਉਣ ਦਾ ਪ੍ਰਸਤਾਵ ਰੱਖਿਆ ਗਿਆ ਸੀ। ਸ਼ੁਰੂ ਵਿੱਚ ਇਹ ਟੈਕਸ 5% ਸੀ, ਜਿਸ ਨੂੰ ਬਾਅਦ ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵਸ ਨੇ 3.5% ਕਰ ਦਿੱਤਾ ਤੇ ਫਿਰ ਸੈਨੇਟ ਨੇ ਇਸ ਨੂੰ ਘਟਾ ਕੇ 1% ਕਰ ਦਿੱਤਾ। ਇਹ ਟੈਕਸ ਐਕਸਾਈਜ਼ ਦੇ ਰੂਪ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਦਾ ਮਕਸਦ ਅਮਰੀਕੀ ਖਜ਼ਾਨੇ ਲਈ ਮਾਲੀਆ ਇਕੱਠਾ ਕਰਨਾ ਹੈ ਤੇ immigration ਨੀਤੀਆਂ ਨੂੰ ਸਖਤ ਕਰਨਾ ਹੈ। ਇਸ ਬਿੱਲ ਦੇ ਮੁਤਾਬਿਕ ਇਹ ਟੈਕਸ ਉਹਨਾਂ ਪੈਸਿਆਂ ਤੇ ਲਾਗੂ ਹੁੰਦਾ ਹੈ ਜੋ ਗੈਰ ਅਮਰੀਕੀ ਨਾਗਰਿਕ ਅਮਰੀਕਾ ਤੋਂ ਵਿਦੇਸ਼ਾਂ ਨੂੰ ਭੇਜਦੇ ਨੇ। ਇਹ ਟੈਕਸ ਰੈਮਿਟੈਂਸ ਸਰਵਿਸ ਪ੍ਰੋਵਾਈਡਰਸ ਜਿਵੇਂ ਕਿ ਬੈਂਕ, ਵੈਸਟਰਨ ਯੂਨੀਅਨ ਜਾਂ ਫਿਰ ਮਨੀ ਟ੍ਰਾਂਸਫਰ ਐਪਸ ਦੇ ਵੱਲੋਂ ਵਸੂਲਿਆ ਜਾਵੇਗਾ ਅਤੇ ਹਰ ਤਿਮਾਹੀ ਮਹੀਨੇ ਅਮਰੀਕੀ ਖਜ਼ਾਨੇ ਨੂੰ ਭੇਜਿਆ ਜਾਵੇਗਾ। ਪਰ ਮਹੱਤਵਪੂਰਨ ਗੱਲ ਇਹ ਹੈ ਕਿ ਜੇ ਖਾਸ ਡਿਜੀਟਲ ਤਰੀਕਿਆਂ ਨਾਲ ਤੁਸੀਂ ਪੈਸੇ ਭਾਰਤ ਭੇਜਦੇ ਹੋ, ਤਾਂ ਇਹ ਟੈਕਸ ਨਹੀਂ ਲਗਾਇਆ ਜਾਵੇਗਾ। ਤੁਹਾਨੂੰ ਦੱਸਦੇ ਹਾਂ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਤੁਸੀਂ ਰੈਮਿਟੈਂਸ ਟੈਕਸ ਤੋਂ ਬਚ ਸਕਦੇ ਹੋ। ਅਮਰੀਕੀ ਸੈਨੇਟ ਦੇ ਸੋਧੇ ਹੋਏ ਬਿੱਲ ਦੇ ਮੁਤਾਬਿਕ ਆਟੋਮੈਟਿਕ ਕਲੀਅਰਿੰਗ ਹਾਊਸ ਟ੍ਰਾਂਸਫਰ ਦੇ ਰਾਹੀਂ ਤੁਸੀਂ ਟੈਕਸ ਬਚਾ ਸਕਦੇ ਹੋ। ACH ਇੱਕ electronic bank to bank transfer ਹੈ, ਜੋ ਜ਼ਿਆਦਾਤਰ NRIs ਦੇ ਵੱਲੋਂ ਵਰਤਿਆ ਜਾਂਦਾ ਹੈ। ਇਸ ਦੇ ਵਿੱਚ ਬੈਂਕ ਖਾਤਿਆਂ ਰਾਹੀਂ ਸਿੱਧੇ ਪੈਸੇ ਭੇਜੇ ਜਾਂਦੇ ਨੇ। ਦੂਸਰਾ, ਅਮਰੀਕਾ ਦੇ ਵਿੱਚ ਜਾਰੀ ਕੀਤੇ ਗਏ ਡੈਬਿਟ ਤੇ ਕ੍ਰੈਡਿਟ ਕਾਰਡਸ ਦੇ ਰਾਹੀਂ ਵੀ ਤੁਸੀਂ ਭੁਗਤਾਨ ਕਰ ਸਕਦੇ ਹੋ। ਤੀਸਰਾ, ਪ੍ਰਮਾਣਿਤ ਅਮਰੀਕੀ ਬੈਂਕ ਖਾਤੇ, ਅਜਿਹੇ ਖਾਤਿਆਂ ਤੋਂ ਟ੍ਰਾਂਸਫਰ ਜੋ ਅਮਰੀਕੀ ਅਥਾਰਟੀਜ਼ ਦੇ ਵੱਲੋਂ ਪ੍ਰਮਾਣਿਤ ਹੋਣ। ਇਹਨਾਂ ਤਰੀਕਿਆਂ ਦੇ ਨਾਲ ਤੁਹਾਡੇ ਭਾਰਤ ਭੇਜੇ ਪੈਸਿਆਂ ਤੇ 1% ਰੈਮਿਟੈਂਸ ਟੈਕਸ ਨਹੀਂ ਲੱਗੇਗਾ ਤੇ ਤੁਸੀਂ ਆਪਣੇ ਪੈਸੇ ਭਾਰਤ ਭੇਜਣ ਦੀ ਪ੍ਰਕਿਰਿਆ ਨੂੰ ਸਸਤਾ ਤੇ ਸੁਰੱਖਿਅਤ ਕਰ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੇ ਤਰੀਕੇ ਨੇ ਜਿਸ ਦੇ ਰਾਹੀਂ ਤੁਹਾਡੇ ਭਾਰਤ ਭੇਜੇ ਪੈਸਿਆਂ ਤੇ ਟੈਕਸ ਲੱਗੇਗਾ।
ਜੇਕਰ NRIs cash, ਨਕਦੀ ਦੇ ਵਿੱਚ ਟ੍ਰਾਂਸਫਰ ਕਰਦੇ ਨੇ, ਜਿਵੇਂ ਕਿ ਮਨੀ ਆਰਡਰ ਜਾਂ ਫਿਰ ਬੈਂਕ ਦੇ ਰਾਹੀਂ ਜਾਰੀ ਕੀਤੇ ਗਏ ਕੈਸ਼ੀਅਰ ਚੈੱਕਸ ਜਾਂ ਫਿਰ ਕੋਈ ਵੀ ਹੋਰ ਸਰੀਰਕ ਸਾਧਨ ਜੋ ਡਿਜੀਟਲ ਟ੍ਰਾਂਸਫਰ ਦੀ ਸ਼੍ਰੇਣੀ ਦੇ ਵਿੱਚ ਨਾ ਆਉਂਦਾ ਹੋਵੇ, ਉਹਨਾਂ ਤਰੀਕਿਆਂ ਨੂੰ ਵਰਤਣ ਤੇ ਤੁਹਾਡੇ ਤੇ ਟੈਕਸ ਲੱਗੇਗਾ। ਭਾਰਤ ਦੁਨੀਆ ਦਾ ਸਭ ਤੋਂ ਵੱਡਾ ਰੈਮਿਟੈਂਸ ਪ੍ਰਾਪਤਕਰਤਾ ਦੇਸ਼ ਹੈ, ਜਿਸ ਨੇ ਸਾਲ 2024 ਦੇ ਵਿੱਚ ਲਗਭਗ 129 ਬਿਲੀਅਨ ਦੇ ਰੈਮਿਟੈਂਸ ਪ੍ਰਾਪਤ ਕੀਤੇ ਸਨ। ਇਹਨਾਂ ਦੇ ਵਿੱਚੋਂ 32 ਬਿਲੀਅਨ ਅਮਰੀਕਾ ਤੋਂ ਹੀ ਆਏ ਸਨ। ਅਮਰੀਕਾ ਵਿੱਚ ਲਗਭਗ 4.5 ਮਿਲੀਅਨ ਭਾਰਤੀ ਮੂਲ ਦੇ ਲੋਕ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚੋਂ 3.2 ਮਿਲੀਅਨ NRIs ਨੇ। ਇਹ ਲੋਕ ਅਕਸਰ ਆਪਣੇ ਪਰਿਵਾਰਾਂ ਦੀ ਸਹਾਇਤਾ, ਸਿੱਖਿਆ, ਸਿਹਤ ਸੰਭਾਲ ਜਾਂ ਫਿਰ ਭਾਰਤ ਦੇ ਵਿੱਚ ਨਿਵੇਸ਼ ਕਰਨ ਦੇ ਲਈ ਪੈਸੇ ਭੇਜਦੇ ਨੇ। ਜੇਕਰ ਤੁਸੀਂ ਵੱਡੀ ਰਕਮ ਭਾਰਤ ਭੇਜਣ ਦੀ ਯੋਜਨਾ ਬਣਾ ਰਹੇ ਹੋ, ਤਾਂ 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ ਟ੍ਰਾਂਸਫਰ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਟੈਕਸ 1 ਜਨਵਰੀ 2026 ਤੋਂ ਲਾਗੂ ਹੋ ਜਾਵੇਗਾ। ਟੈਕਸ ਤੋਂ ਬਚਣ ਦੇ ਲਈ ਗੈਰ ਕਾਨੂੰਨੀ ਜਾਂ ਫਿਰ ਅਸਿੱਧੇ ਤਰੀਕੇ, ਜਿਵੇਂ ਕਿ ਥਰਡ ਪਾਰਟੀ ਜਾਂ ਫਿਰ ਸ਼ੈਲ ਅਕਾਊਂਟਸ ਦੀ ਵਰਤੋਂ ਬਿਲਕੁਲ ਵੀ ਨਾ ਕਰੋ, ਕਿਉਂਕਿ ਬਿੱਲ ਦੇ ਵਿੱਚ ਐਂਟੀ ਅਬਿਊਜ਼ ਨਿਯਮ ਸ਼ਾਮਿਲ ਨੇ, ਜੋ ਅਜਿਹੀਆਂ ਗਤੀਵਿਧੀਆਂ ਤੇ ਜੁਰਮਾਨੇ ਜਾਂ ਫਿਰ ਕਾਰਵਾਈਆਂ ਦੀ ਸੰਭਾਵਨਾ ਵਧਾਉਂਦੇ ਨੇ। ਕੁਝ ਮਾਹਿਰਾਂ ਦਾ ਮੰਨਣਾ ਹੈ ਕਿ ਇਹ ਟੈਕਸ NRIs ਨੂੰ ਅਮਰੀਕਾ ਦੇ ਵਿੱਚ ਹੀ ਨਿਵੇਸ਼ ਕਰਨ ਲਈ ਪ੍ਰੇਰਿਤ ਕਰ ਸਕਦਾ ਹੈ, ਜਿਸ ਦੇ ਨਾਲ ਭਾਰਤ ਦੇ ਵਿੱਚ ਨਿਵੇਸ਼ ਦੀ ਸੰਭਾਵਨਾ ਘਟ ਸਕਦੀ ਹੈ। ਹਾਲਾਂਕਿ 1% ਦੀ ਘਟੀ ਹੋਈ ਦਰ ਅਤੇ ਡਿਜੀਟਲ ਟ੍ਰਾਂਸਫਰਸ ਤੇ ਛੋਟ ਨੇ ਇਸ ਪ੍ਰਭਾਵ ਨੂੰ ਕਾਫੀ ਹੱਦ ਤੱਕ ਘਟਾ ਦਿੱਤਾ ਹੈ। ਟੈਕਸ ਮਾਹਿਰਾਂ ਅਤੇ ਵਿੱਤੀ ਸਲਾਹਕਾਰਾਂ ਦੀ ਸਲਾਹ ਹੈ ਕਿ NRIs ਨੂੰ ਇਸ ਨਵੇਂ ਟੈਕਸ ਦੀ ਤਿਆਰੀ ਲਈ ਹੁਣ ਤੋਂ ਹੀ ਉਚਿਤ ਕਦਮ ਚੁੱਕਣੇ ਸ਼ੁਰੂ ਕਰ ਦੇਣੇ ਚਾਹੀਦੇ ਨੇ, ਜਿਵੇਂ ਸਾਰੇ ਰੈਮਿਟੈਂਸ ਟ੍ਰਾਂਜੈਕਸ਼ਨਸ ਦੇ ਵੇਰਵੇ ਰੱਖੋ, ਜੋ ਟੈਕਸ ਫਾਈਲਿੰਗ ਦੇ ਲਈ ਮਦਦਗਾਰ ਸਾਬਿਤ ਹੋਣਗੇ। DBS ਟ੍ਰੈਜਰਸ ਜਾਂ ਫਿਰ ਵਾਈਸ ਵਰਗੀਆਂ ਪ੍ਰਮਾਣਿਤ ਅਤੇ ਸੁਰੱਖਿਅਤ ਰੈਮਿਟੈਂਸ ਸਰਵਿਸ ਦੀ ਵਰਤੋਂ ਕਰੋ, ਜੋ ਘੱਟ ਫੀਸ ਅਤੇ ਤੇਜ਼ ਟ੍ਰਾਂਸਫਰ ਦੀ ਸਹੂਲਤ ਦਿੰਦੀਆਂ ਨੇ। ਆਪਣੇ ਵੀਜ਼ਾ ਤੇ ਸਿਟੀਜ਼ਨਸ਼ਿਪ ਸਟੇਟਸ ਦੀ ਪੁਸ਼ਟੀ ਕਰੋ, ਕਿਉਂਕਿ ਅਮਰੀਕੀ ਨਾਗਰਿਕਾਂ ਨੂੰ ਇਹ ਟੈਕਸ ਨਹੀਂ ਦੇਣਾ ਪਵੇਗਾ ਅਤੇ ਉਹ ਗਲਤੀ ਦੇ ਨਾਲ ਜੇਕਰ ਟੈਕਸ ਅਦਾ ਕਰ ਵੀ ਦਿੰਦੇ ਨੇ ਤਾਂ ਰਿਫੰਡ ਕਲੇਮ ਕਰ ਸਕਦੇ ਨੇ। ਅਮਰੀਕਾ ਦੇ ਵਿੱਚ ਜ਼ਿਆਦਾਤਰ ਭਾਰਤੀ ਪ੍ਰਵਾਸੀ ਪਹਿਲਾਂ ਹੀ ਪੈਸਿਆਂ ਦੇ ਭੁਗਤਾਨ ਦੇ ਲਈ ਡਿਜੀਟਲ ਚੈਨਲਸ ਦੀ ਵਰਤੋਂ ਕਰਦੇ ਆ ਰਹੇ ਨੇ, ਜਿਸ ਦੇ ਕਾਰਨ ਉਹਨਾਂ ਤੇ ਇਸ ਟੈਕਸ ਦਾ ਪ੍ਰਭਾਵ ਨਹੀਂ ਪਵੇਗਾ। ਫਿਰ ਵੀ NRIs ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੀ ਫਾਈਨੈਂਸ਼ੀਅਲ ਪਲੈਨਿੰਗ ਇਸ ਤਰੀਕੇ ਦੇ ਨਾਲ ਕਰਨ ਕਿ ਕਾਨੂੰਨਾਂ ਦੀ ਉਲੰਘਣਾ ਵੀ ਨਾ ਹੋਵੇ। ਇਹ ਨਿਯਮ 2026 ਤੋਂ ਲਾਗੂ ਹੋਣ ਦੇ ਨਾਲ NRIs ਦੇ ਕੋਲ ਆਪਣੇ ਰੈਮਿਟੈਂਸ ਰਣਨੀਤੀ ਨੂੰ ਸੁਧਾਰਨ ਦੇ ਲਈ ਕਾਫੀ ਸਮਾਂ ਹੈ, ਤਾਂ ਜੋ ਆਪਣੇ ਪਰਿਵਾਰਾਂ ਨੂੰ ਭੇਜਣ ਵਾਲੇ ਪੈਸਿਆਂ ਨੂੰ ਆਸਾਨੀ ਦੇ ਨਾਲ ਭਾਰਤ ਭੇਜ ਸਕਣ।